ਹਾਂਜੀ ਪਿਆਰੇ ਬੱਚਿਓ, ਜਿਹੜਾ ਅੱਜ ਦਾ ਸਮ ਆ, ਰਾਧਾ ਨੇ ਇੱਕ 18 ਮੀਟਰ, 15 ਮੀਟਰ ਅਤੇ 8 ਮੀਟਰ ਘਣਾਵ ਆਕਾਰ ਦੀ ਚਾਕਲੇਟ ਖਰੀਦੀ। ਉਹ ਇਸ ਨੂੰ 6 ਮੀਟਰ ਘਣ ਆਕਾਰ ਦੇ ਟੁਕੜਿਆਂ ਵਿੱਚ ਕੱਟਣਾ ਚਾਹੁੰਦੀ ਹੈ, ਤਾਂ ਦੱਸੋ ਕਿੰਨੇ ਟੁਕੜੇ ਬਣਨਗੇ ਜਾਂ ਕੱਟੇ ਜਾਣਗੇ? ਆਪਸ਼ਨਾਂ ਚਾਰ ਨੇ, 8 ਟੁਕੜੇ, 9 ਟੁਕੜੇ, 10 ਟੁਕੜੇ ਤੇ 7 ਟੁਕੜੇ। ਹਾਂਜੀ ਮਨਿੰਦਰ, ਕਰੇਗਾ ਸਵਾਲ?
ਹਾਂਜੀ।
ਚਲੋ ਕਰੋ ਫਿਰ। ਸ਼ਾਬਾਸ਼। ਉੱਪਰ ਆ ਗਿਆ ਘਣਾਵ, ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਥੱਲੇ ਕੀ ਆ?
ਭੁਜਾ ਗੁਣਾ ਭੁਜਾ।
ਭੁਜਾ ਗੁਣਾ ਭੁਜਾ ਗੁਣਾ ਥੱਲੇ ਕੀ ਆ?
ਭੁਜਾ।
ਘਣ।
ਘਣ।
ਥੱਲੇ ਆਪਾਂ, ਸ਼ਾਬਾਸ਼।
ਇੱਕ ਛੇ ਠੀਕ ਆ, ਛੇ ਤੀਆ 18, ਇੱਕ ਤੀਆ ਤੀਆ, ਦੋ ਤੀਏ ਛੇ, ਇੱਕ ਦੂਣੀ ਦੂਣੀ, ਚਾਰ ਦੂਣੀ ਅੱਠ, ਇੱਕ ਦੂਣੀ ਦੂਣੀ, ਤਿੰਨ ਦੂਣੀ ਛੇ।
ਹਾਂ।
ਇੱਕ ਤੀਆ ਤੀਆ।
ਸ਼ਾਬਾਸ਼।
ਪੰਜ ਤੀਏ 15।
Very good.
ਇੱਕ, ਦੋ ਪੰਜ 10।
ਹਾਂ।
10 ਆਨਸਰ ਆ ਗਏ।
10 ਟੁਕੜੇ, ਵੈਰੀ ਗੁੱਡ। ਦੇਖੋ, ਇਹ ਆਪਾਂ ਕਿਵੇਂ ਕਰਿਆ ਨੇ, ਉੱਪਰ ਘਣਾਵ ਦਾ ਆਇਤਨ ਬਟਾ ਘਣ ਦਾ ਆਇਤਨ, ਵੀ 6 ਮੀਟਰ ਘਣ ਆਕਾਰ ਦੇ ਟੁਕੜੇ ਕੱਟਣੇ, ਬਿਲਕੁਲ ਠੀਕ ਹੈ। ਜੇ 18 ਮੀਟਰ, 15 ਮੀਟਰ ਤੇ 8 ਮੀਟਰ ਘਣਾਵ ਆਕਾਰ ਦੀ ਚਾਕਲੇਟ ਆ, ਉਹਦੇ ਵਿੱਚ 6 ਮੀਟਰ ਘਣ ਦੇ ਟੁਕੜੇ ਕੱਟਣੇ ਨੇ, ਤਾਂ ਕਿੰਨੇ ਟੁਕੜੇ ਕੱਟੇ ਜਾਣਗੇ? 10 ਟੁਕੜੇ। ਵੈਰੀ ਗੁੱਡ, ਬਹੁਤ ਅੱਛੇ।